Satnam waheguru Sahib ji. Sorath ਮਹੱਲਾ ਤੀਜਾ। ਦਾਸਣ ਦਾਸ ਹੋਵੈ ਤਾਂ ਹਰ ਪਾਏ, ਵਿੱਚੋਂ ਆਪ ਗਵਾਈ। ਭਗਤਾਂ ਕਾ ਕਾਰਜ ਹਰ ਆਨੰਦ ਹੈ, ਅਨ ਦਿਨ ਹਰ ਗੁਣ ਗਾਈ। ਸ਼ਬਦ ਰਤੇ ਸਦਾ ਇਕ ਰੰਗੀ, ਹਰ ਸਿਉ ਰਹੇ ਸਮਾਈ। ਹਰ ਜੀਉ ਸਾਚੀ ਨਦਰ ਤੁਮਾਰੀ, ਆਪਣਿਆਂ ਦਾਸਾਂ ਨੂੰ ਕਿਰਪਾ ਕਰ ਪਿਆਰੇ, ਰਾਖੋ ਪੈਜ ਹਮਾਰੀ। ਰਹਾਉ। ਸ਼ਬਦ ਸਲਾਈ ਸਦਾ ਹੂੰ ਜੀਵਾਂ, ਗੁਰਮਤੀ ਭਉ ਭਾਗਾ। ਮੇਰਾ ਪ੍ਰਭ ਸਾਚਾ ਅਤ ਸੁਆਲਿਓ, ਗੁਰ ਸੇਵਿਆ ਚਿਤ ਲਾਗਾ। ਸਾਚਾ ਸ਼ਬਦ ਸਚੀ ਸੱਚ ਬਾਣੀ, ਸੋ ਜਨ ਅਨਦਿਨ ਜਾਗਾ। ਮਹਾ ਗੰਭੀਰ ਸਦਾ ਸੁਖ ਦਾਤਾ, ਤਿਸ ਕਾ ਅੰਤ ਨ ਪਾਇਆ। ਪੂਰੇ ਗੁਰ ਕੀ ਸੇਵਾ ਕੀਨੀ, ਅਚਿੰਤ ਹਰ ਮਨ ਵਸਾਇਆ। ਮਨ ਤਨ ਨਿਰਮਲ ਸਦਾ ਸੁਖ ਅੰਤਰ, ਵਿੱਚੋਂ ਭਰਮ ਚੁਕਾਇਆ। ਹਰ ਕਾ ਮਾਰਗ ਸਦਾ ਪੰਥ ਵਿਕੜਾ, ਕੋ ਪਾਏ ਗੁਰ ਵਿਚਾਰਾ। ਹਰ ਕੈ ਰੰਗ ਰਾਤਾ ਸ਼ਬਦੇ ਮਾਤਾ, ਹਉ ਮੈਂ ਤਜੇ ਵਿਕਾਰਾ। ਨਾਨਕ ਨਾਮ ਰਤਾ ਇਕ ਰੰਗੀ, ਸ਼ਬਦ ਸਵਾਰਨ ਹਾਰਾ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। Satnam waheguru Sahib ji. ਸੋਰਠ ਮਹੱਲਾ ਤੀਜਾ। ਦਾਸਣ ਦਾਸ ਹੋਵੈ ਤਾਂ ਹਰ ਪਾਏ, ਵਿੱਚੋਂ ਆਪ ਗਵਾਈ। ਭਗਤਾਂ ਕਾ ਕਾਰਜ ਹਰ ਆਨੰਦ ਹੈ, ਅਨ ਦਿਨ ਹਰ ਗੁਣ ਗਾਈ। ਸ਼ਬਦ ਰਤੇ ਸਦਾ ਇਕ ਰੰਗੀ, ਹਰ ਸਿਉ ਰਹੇ ਸਮਾਈ। ਹਰ ਜੀਉ ਸਾਚੀ ਨਦਰ ਤੁਮਾਰੀ, ਆਪਣਿਆਂ ਦਾਸਾਂ ਨੂੰ ਕਿਰਪਾ ਕਰ ਪਿਆਰੇ, ਰਾਖੋ ਪੈਜ ਹਮਾਰੀ। ਰਹਾਉ। ਸ਼ਬਦ ਸਲਾਈ ਸਦਾ ਹਉ ਜੀਵਾਂ, ਗੁਰਮਤੀ ਭਉ ਭਾਗਾ। ਮੇਰਾ ਪ੍ਰਭ ਸਾਚਾ ਅਤਿ ਸੁਆਲਿਓ, ਗੁਰ ਸੇਵਿਆ ਚਿਤ ਲਾਗਾ। ਸਾਚਾ ਸ਼ਬਦ ਸਚੀ ਸੱਚ ਬਾਣੀ, ਸੋ ਜਨ ਅਨਦਿਨ ਜਾਗਾ। ਮਹਾ ਗੰਭੀਰ ਸਦਾ ਸੁਖ ਦਾਤਾ, ਤਿਸ ਕਾ ਅੰਤ ਨ ਪਾਇਆ। ਪੂਰੇ ਗੁਰ ਕੀ ਸੇਵਾ ਕੀਨੀ, ਅਚਿੰਤ ਹਰ ਮਨ ਵਸਾਇਆ। ਮਨ ਤਨ ਨਿਰਮਲ ਸਦਾ ਸੁਖ ਅੰਤਰ, ਵਿੱਚੋਂ ਭਰਮ ਚੁਕਾਇਆ। ਹਰ ਕਾ ਮਾਰਗ ਸਦਾ ਪੰਥ ਵਿਕੜਾ, ਕੋ ਪਾਏ ਗੁਰ ਵਿਚਾਰਾ। ਹਰ ਕੈ ਰੰਗ ਰਾਤਾ ਸ਼ਬਦੇ ਮਾਤਾ, ਹਉ ਮੈਂ ਤਜੇ ਵਿਕਾਰਾ। ਨਾਨਕ ਨਾਮ ਰਤਾ ਇਕ ਰੰਗੀ, ਸ਼ਬਦ ਸਵਾਰਨ ਹਾਰਾ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। Satnam waheguru ਸਾਹਿਬ ਜੀ। ਸੋਰਠ ਮਹੱਲਾ ਤੀਜਾ। ਦਾਸਣ ਦਾਸ ਹੋਵੈ ਤਾਂ ਹਰ ਪਾਏ, ਵਿੱਚੋਂ ਆਪ ਗਵਾਈ। ਭਗਤਾਂ ਕਾ ਕਾਰਜ ਹਰ ਆਨੰਦ ਹੈ, ਅਨ ਦਿਨ ਹਰ ਗੁਣ ਗਾਈ। ਸ਼ਬਦ ਰਤੇ ਸਦਾ ਇਕ ਰੰਗੀ, ਹਰ ਸਿਉ ਰਹੇ ਸਮਾਈ। ਹਰ ਜੀਉ ਸਾਚੀ ਨਦਰ ਤੁਮਾਰੀ, ਆਪਣਿਆਂ ਦਾਸਾਂ ਨੂੰ ਕਿਰਪਾ ਕਰ ਪਿਆਰੇ, ਰਾਖੋ ਪੈਜ ਹਮਾਰੀ। ਰਹਾਉ। ਸ਼ਬਦ ਸਲਾਈ ਸਦਾ ਹਉ ਜੀਵਾਂ, ਗੁਰਮਤੀ ਭਉ ਭਾਗਾ। ਮੇਰਾ ਪ੍ਰਭ ਸਾਚਾ ਅਤਿ ਸੁਆਲਿਓ, ਗੁਰ ਸੇਵਿਆ ਚਿਤ ਲਾਗਾ। ਸਾਚਾ ਸ਼ਬਦ ਸਚੀ ਸੱਚ ਬਾਣੀ, ਸੋ ਜਨ ਅਨਦਿਨ ਜਾਗਾ।
ਮਹਾ ਗੰਭੀਰ ਸਦਾ ਸੁਖ ਦਾਤਾ, ਤਿਸ ਕਾ ਅੰਤ ਨ ਪਾਇਆ। ਪੂਰੇ ਗੁਰ ਕੀ ਸੇਵਾ ਕੀਨੀ, ਅਚਿੰਤ ਹਰ ਮਨ ਵਸਾਇਆ। ਮਨ ਤਨ ਨਿਰਮਲ ਸਦਾ ਸੁਖ ਅੰਤਰ, ਵਿੱਚੋਂ ਭਰਮ ਚੁਕਾਇਆ। ਹਰ ਕਾ ਮਾਰਗ ਸਦਾ ਪੰਥ ਵਿਕੜਾ, ਕੋ ਪਾਏ ਗੁਰ ਵਿਚਾਰਾ। ਹਰ ਕੈ ਰੰਗ ਰਾਤਾ ਸ਼ਬਦੇ ਮਾਤਾ, ਹਉ ਮੈਂ ਤਜੇ ਵਿਕਾਰਾ। ਨਾਨਕ ਨਾਮ ਰਤਾ ਇਕ ਰੰਗੀ, ਸ਼ਬਦ ਸਵਾਰਨ ਹਾਰਾ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। Satnam waheguru ਸਾਹਿਬ ਜੀ। ਸੋਰਠ ਮਹੱਲਾ ਤੀਜਾ। ਦਾਸਣ ਦਾਸ ਹੋਵੈ ਤਾਂ ਹਰ ਪਾਏ, ਵਿੱਚੋਂ ਆਪ ਗਵਾਈ। ਭਗਤਾਂ ਕਾ ਕਾਰਜ ਹਰ ਆਨੰਦ ਹੈ, ਅਨ ਦਿਨ ਹਰ ਗੁਣ ਗਾਈ। ਸ਼ਬਦ ਰਤੇ ਸਦਾ ਇਕ ਰੰਗੀ, ਹਰ ਸਿਉ ਰਹੇ ਸਮਾਈ। ਹਰ ਜੀਉ ਸਾਚੀ ਨਦਰ ਤੁਮਾਰੀ, ਆਪਣਿਆਂ ਦਾਸਾਂ ਨੂੰ ਕਿਰਪਾ ਕਰ ਪਿਆਰੇ, ਰਾਖੋ ਪੈਜ ਹਮਾਰੀ। ਰਹਾਉ। ਸ਼ਬਦ ਸਲਾਈ ਸਦਾ ਹੂੰ ਜੀਵਾਂ, ਗੁਰਮਤੀ ਭਉ ਭਾਗਾ। ਮੇਰਾ ਪ੍ਰਭ ਸਾਚਾ ਅਤਿ ਸੁਆਲਿਓ, ਗੁਰ ਸੇਵਿਆ ਚਿਤ ਲਾਗਾ। ਸਾਚਾ ਸ਼ਬਦ ਸਚੀ ਸੱਚ ਬਾਣੀ, ਸੋ ਜਨ ਅਨਦਿਨ ਜਾਗਾ। ਮਹਾ ਗੰਭੀਰ ਸਦਾ ਸੁਖ ਦਾਤਾ, ਤਿਸ ਕਾ ਅੰਤ ਨ ਪਾਇਆ। ਪੂਰੇ ਗੁਰ ਕੀ ਸੇਵਾ ਕੀਨੀ, ਅਚਿੰਤ ਹਰ ਮਨ ਵਸਾਇਆ। ਮਨ ਤਨ ਨਿਰਮਲ ਸਦਾ ਸੁਖ ਅੰਤਰ, ਵਿੱਚੋਂ ਭਰਮ ਚੁਕਾਇਆ। ਹਰ ਕਾ ਮਾਰਗ ਸਦਾ ਪੰਥ ਵਿਕੜਾ, ਕੋ ਪਾਏ ਗੁਰ ਵਿਚਾਰਾ। ਹਰ ਕੈ ਰੰਗ ਰਾਤਾ ਸ਼ਬਦੇ ਮਾਤਾ, ਹਉ ਮੈਂ ਤਜੇ ਵਿਕਾਰਾ। ਨਾਨਕ ਨਾਮ ਰਤਾ ਇਕ ਰੰਗੀ, ਸ਼ਬਦ ਸਵਾਰਨ ਹਾਰਾ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।